ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Q071 wale channel ਦੇ ਵਿੱਚ। ਤੇ ਅੱਜ ਆਪਣੇ ਪਿੰਡ ਆਏ ਜੀ ਡਰੋਨ, ਤੇ ਆਪਾਂ ਕਰਾਉਣੀ ਹੈ ਜੀ ਗੰਨੇ 'ਤੇ ਸਪਰੇਅ। ਇੱਕ ਟੈਂਕ ਲਾ ਚੁੱਕੇ ਆ ਜੀ, ਤੇ ਹੁਣ ਆਪਾਂ ਦੂਜੇ ਟੈਂਕ ਲਈ ਇਹਦੇ ਵਿੱਚ ਦਵਾਈ ਤੇ ਪਾਣੀ ਪਾਵਾਂਗੇ।
ਲਓ ਜੀ, ਲੈਂਡ ਹੋ ਗਿਆ।
ਬੈਟਰੀ ਬਾਈ ਹੋ ਗਈਆਂ ਲੋ ਹੁਣ ਇਹਦੀਆਂ।
ਭਾਜੀ, ਕਰਨ ਨੂੰ ਇਹਨੇ ਇੱਕ ਗੇੜਾ ਹੋਰ ਲਾ ਦੇਣਾ, ਫਿਰ ਬੈਟਰੀਆਂ ਵਿੱਚ ਵਿਚਾਲੇ ਛੱਡ ਦੇਣੀਆਂ।
ਠੀਕ ਹੈ।
ਇੱਕ ਵਾਰ ਬੈਟਰੀ ਚਾਰਜ ਕਰਨ ਨਾਲ ਦੋ ਪੰਪ ਲਾ ਦਿੰਦਾ ਜੀ।
ਇਹਦਾ ਚਾਰਜ ਕਿਹੜਾ ਜੀ?
ਤੇ ਜਿਵੇਂ ਕਿ ਬਾਈ ਨੇ ਦੱਸਿਆ ਕਿ ਲਾਉਣ ਨੂੰ ਤਿੰਨ ਪੰਪ ਵੀ ਲਾ ਦੇਵੇ,
ਚਾਰਜਰ ਅੰਦਰ ਪਿਆ।
ਚੱਕ ਚੱਕ।
ਪਰ ਬੈਟਰੀ ਲੋ ਹੋਣ ਕਾਰਨ ਕ੍ਰੈਸ਼ ਹੋ ਸਕਦਾ ਜੀ।
ਹਾਂਜੀ, ਇਹ ਦੋ ਲਾਇਆ।
ਤੇ ਹੁਣ ਵੀਰ ਚਾਰਜਰ ਕੱਢਣ ਲੱਗੇ ਜੀ ਇਹਦਾ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਪ੍ਰੋਟੈਕਸ਼ਨ ਵਿੱਚ ਰੱਖਿਆ ਗਿਆ ਜੀ ਚਾਰਜਰ। ਤੇ ਇਹ ਦੇਖੋ ਜੀ, ਇਹ ਹੈਗਾ ਆਪਣੇ ਡਰੋਨ ਦੀ ਬੈਟਰੀ ਦਾ ਚਾਰਜਰ।
ਇਹ ਨਾ ਫੋਨ ਜਾ ਰਿਹਾ ਨਾਲ, ਤੈਂ ਜਾ ਰਿਹਾ।
ਨਹੀਂ ਤੇ ਮੈਂ ਕਿਵੇਂ ਲਈ ਉਹ ਚਲਾਈ ਰੋਜ਼।
ਆ ਦੇਖ, ਇਹਦੇ ਚ ਸ਼ੇਪ ਹੈ, ਇਹ ਸ਼ੇਪ ਇਦਾਂ ਲਾਣੀ, ਠੀਕ ਹੈ? ਤੇ ਇਹ ਜਿਹੜਾ ਇਹ ਦੋ ਹੈ ਨਾ, ਉਹ ਇਹ ਦੋ ਇਹਦੇ ਚ ਇਦਾਂ ਫਸ ਜਾਣੇ, ਠੀਕ ਹੈ? ਫਸਾਉਣ ਤੋਂ ਬਾਅਦ ਇਹਦੇ ਤੇ ਹੋਏਗਾ ਇਹ ਤੇਰਾ ਇੱਕ ਆਪਸ਼ਨ ਆਏਗੀ, ਇਹਨੂੰ ਕਲਿੱਕ ਕਰੂੰਗਾ ਨਾ ਤੇ ਇਹ ਬਲਿੰਕ ਕਰਨ ਲੱਗ ਜਾਏਗਾ, ਫਾਸਟ ਚਾਰਜਿੰਗ, ਬੈਲੈਂਸ ਮੋਡ ਤੇ ਸਟੋਰੇਜ। ਤਾਂ ਫਾਸਟ ਚਾਰਜਿੰਗ ਤੇ ਲਾ ਕੇ ਫਿਰ ਇਹਨੂੰ ਦਬਾਉਣਾ ਹੈ, ਠੀਕ ਹੈ? ਇੱਥੇ ਐਂਪੀਅਰ ਆਣਗੇ, 15 ਹੋਣਗੇ, ਉਹਨਾਂ ਨੂੰ 20 ਕਰ ਦੀ। ਜੇਕਰ 20 ਹੋਏ ਤਾਂ ਬਸ ਤੂੰ ਇੱਕ ਵਾਰ ਲੌਂਗ ਪ੍ਰੈਸ ਕਰ ਦੇ, ਠੀਕ ਹੈ? ਜੇਕਰ ਕੁਝ ਨਹੀਂ ਹੋਇਆ, ਮੈਨੂੰ ਵੀਡੀਓ ਕਾਲ ਤੇ ਪੁੱਛ।
ਤੁਸੀਂ ਆਪ ਜਾ ਆਉਂਦੇ, ਤੁਸੀਂ 5 ਮਿੰਟ ਲੱਗਣੇ ਆ, ਤੁਸੀਂ ਆਪ ਜਾਇਓ।
ਮੈਂ ਦਵਾਈ ਦਵਾਈ ਖਵਾ ਦਿੰਦਾ।
ਤੇ ਹੁਣ ਵੀਰ ਆਪਾਂ ਨੂੰ ਕਨੈਕਸ਼ਨ ਦੱਸ ਰਿਹਾ ਜੀ ਬੈਟਰੀ ਲਾਉਣ ਦੇ।
ਆਹ ਹੈ ਨਾ, ਆ ਇਹਦੇ 'ਚ ਸ਼ੇਪ ਹੈਗੀ ਹੈ, ਠੀਕ ਹੈ?
ਹਾਂਜੀ। ਠੀਕ ਹੈ।
ਜੇਕਰ ਆਪਾਂ ਆਪੋਜ਼ਿਟ ਪਾਵਾਂਗੇ ਤਾਂ ਨਹੀਂ ਲੱਗਣਾ, ਆਪਾਂ ਨਾ ਇਦਾਂ ਹੀ ਲੱਗਣਾ ਹੈ, ਠੀਕ ਹੈ?
ਹਾਂਜੀ। ਠੀਕ ਹੈ ਜੀ।
ਤੇ ਆਹ ਲੋਕ ਹੈ ਤੇਰਾ,
ਹਾਂਜੀ।
ਇਹ ਤੇਰਾ ਇੱਧਰ ਨੂੰ ਲੱਗਣਾ ਨਹੀਂ ਹੈਗਾ, ਇੱਧਰ ਨੂੰ ਹੀ ਲੱਗਣਾ।
ਹਾਂਜੀ। ਠੀਕ ਹੈ ਜੀ।
ਅੱਧੇ ਘੰਟੇ 'ਚ ਚਾਰਜ ਹੋ ਜਾਣਾ। ਮੈਂ ਫਾਸਟ ਚਾਰਜਿੰਗ ਲਾ ਦੇਣੀ।
ਠੀਕ ਹੈ ਜੀ।
ਮੈਂ ਫਾਸਟ ਚਾਰਜ ਹੈ ਨਾ, ਇਹ ਆਪਾਂ ਇੱਦਾਂ ਹੀ ਰਹਿਣ ਦੇਣਾ।
ਹਾਂਜੀ। ਹਾਂਜੀ।
ਇਹਨੂੰ ਆਪਾਂ 20 ਐਂਪੀਅਰ ਕਰ ਦੇਣਾ, ਹੌਲੀ ਹੌਲੀ 20-25 ਮਿੰਟਾਂ 'ਚ ਹੋ ਜਾਣਾ ਇਹਨੇ।
ਠੀਕ ਹੈ ਜੀ। ਹਾਂਜੀ।
ਇਹ 20 ਐਂਪੀਅਰ ਹੋ ਗਿਆ, ਇਹਨੇ ਮਾਸਟਰ 'ਤੇ ਰਹਿਣਾ।
ਹਾਂਜੀ।
ਇਹ ਲੌਂਗ ਪ੍ਰੈਸ ਕਰਨਾ, ਆ ਬੈਟਰੀ ਚੈੱਕ, ਬੈਟਰੀ ਚਾਰਜਿੰਗ ਸ਼ੁਰੂ ਹੋ ਗਈ, ਠੀਕ ਹੈ?
ਠੀਕ ਹੈ ਜੀ। ਹਾਂਜੀ।
ਇਹ 22 ਵੋਲਟੇਜ ਇਹਨੇ 25.2 ਤੇ ਆ ਜਾਣਾ, ਇਹਨੇ ਫੁੱਲ ਹੋ ਜਾਣਾ, ਠੀਕ ਹੈ?
ਹਾਂਜੀ। ਠੀਕ ਹੈ ਜੀ। ਹਾਂਜੀ।
ਚਲੋ।
ਚੱਲੀਏ।
ਦੋ ਬੈਟਰੀਆਂ ਆਪਾਂ ਚਾਰਜ ਪਰ ਲਾਇਆ ਜੀ, ਤੇ ਹੁਣ ਫਿਰ ਤੋਂ ਆਪਾਂ ਆਪਣੀ ਮੋਟਰ 'ਤੇ ਆ ਗਏ। ਤੇ ਹੁਣ ਆਪਾਂ ਫਿਰ ਤੇ ਡਰੋਨ ਉਡਾਉਣ ਲੱਗੇ ਹਾਂ ਜੀ। ਅੱਧੇ ਘੰਟੇ ਵਿੱਚ ਚਾਰਜ ਹੋ ਜਾਂਦੀਆਂ ਨੇ ਬੈਟਰੀਆਂ ਜੀ।
1.5 ਘੰਟੇ 'ਚ ਚਾਰ ਟੈਂਕੀਆਂ
ਤੇ ਜਦੋਂ ਉਹ ਚਾਰਜ ਹੋ ਜਾਣਗੀਆਂ, ਉਹ ਤੋਂ ਬਾਅਦ ਆਪਾਂ ਜਿਹੜੀਆਂ ਯੂਸ ਕੀਤੀਆਂ ਆਪਾਂ ਆਹ ਵਾਲੀਆਂ ਬੈਟਰੀਆਂ ਚਾਰਜ 'ਤੇ ਲਾ ਆਵਾਂਗੇ ਅਤੇ ਉਹ ਲੈ ਆਵਾਂਗੇ।
ਤੇ ਹੁਣ ਆਪਣਾ ਡਰੋਨ ਉੜ ਗਿਆ ਜੀ। ਤੇ ਹੁਣ ਵੀਰ ਸੈਟਲਾਈਟ ਦੀ ਇਹਦੀ ਸੈਟਿੰਗ ਕਰਕੇ ਆਪਣੇ ਖੇਤ ਦੇ ਹਿਸਾਬ ਨਾਲ ਇਹਨੂੰ ਚਲਾਊਗਾ ਜੀ। ਤੇ ਚਲੋ ਜੀ, ਪੰਪ ਖਤਮ ਹੋ ਗਿਆ ਜੀ ਹੁਣ। ਤੇ ਹੁਣ ਲੈਂਡ ਕਰਾਵਾਂਗੇ ਜੀ ਡਰੋਨ ਨੂੰ। ਬਾਈ ਆਟੋ ਦੇ ਉੱਤੇ ਚੜ੍ਹ ਗਿਆ ਸੀਗਾ ਤਾਂ ਕਿ ਖੇਤ ਚੰਗੀ ਤਰ੍ਹਾਂ ਨਾਲ ਦਿਖ ਜਾਵੇ ਵੀ ਕਿੱਥੇ ਤੱਕ ਡਰੋਨ ਨੂੰ ਲੈ ਕੇ ਜਾਣਾ। ਤੇ ਹੁਣ ਆਪਾਂ ਦੂਜੀ ਲੋਕੇਸ਼ਨ 'ਤੇ ਆ ਗਏ ਜੀ। ਤੇ ਤੁਸੀਂ ਦੇਖ ਸਕਦੇ ਹੋ ਦੂਰ ਤੇ ਵਿਊ ਡਰੋਨ ਦਾ।
ਹਾਂ, ਇਹਨਾਂ ਦਾ ਕਰ।
ਤੇ ਹੁਣ ਆਪਾਂ ਇੱਕ ਹੋਰ ਲੋਕੇਸ਼ਨ 'ਤੇ ਆ ਗਏ ਜੀ। ਤੇ ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਇੱਦਾਂ ਹੈ ਕਿ ਇਸ ਖੇਤ ਵਿੱਚ ਥੋੜ੍ਹੀ ਜਿਹੀਆਂ ਤਾਰਾਂ ਲੰਘਦੀਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਦੇਖ ਕੇ ਉਡਾਉਣਾ ਪੈਣਾ ਜੀ ਡਰੋਨ, ਤਾਂ ਕਿ ਤਾਰਾਂ ਵਿੱਚ ਨਾ ਫਸ ਜਾਵੇ। ਧੁੱਪ ਜ਼ਿਆਦਾ ਹੋਣ ਕਾਰਨ ਜੀ ਚੰਗੀ ਤਰ੍ਹਾਂ ਤਾਰਾਂ ਦਿਖ ਨਹੀਂ ਰਹੀਆਂ ਵੀ ਡਰੋਨ ਕਿੱਥੇ ਤੱਕ ਲੈ ਕੇ ਜਾਣਾ ਜੀ। ਅਤੇ ਹਵਾ ਵੀ ਕੁਛ ਜ਼ਿਆਦਾ ਹੋ ਗਈ ਸੀ, ਜਿਸ ਕਾਰਨ ਥੋੜ੍ਹਾ ਜਿਹਾ ਰੁਕਣਾ ਪਿਆ। ਅਤੇ ਜ਼ਿਆਦਾ ਹਵਾ 'ਚ ਡਰੋਨ ਸਹੀ ਢੰਗ ਨਾਲ ਉੱਡਦਾ ਨਹੀਂ ਜੀ, ਤਾਂ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਗਿਆ ਸੀਗਾ ਜੀ।
ਹੋਰ ਬਸ ਆ ਧੋ ਲਾ ਗਲਾਸ।
ਅਤੇ ਹੁਣ ਆਪਾਂ ਨੇ ਫਿਰ ਤੋਂ ਟੈਂਕ ਭਰਤਾ ਅਤੇ ਟੇਕ ਆਫ ਲਈ ਰੈਡੀ ਹੈ ਜੀ ਡਰੋਨ। ਜਦੋਂ ਡਰੋਨ ਉੱਡਣ ਲੱਗਦਾ ਜੀ ਤਾਂ ਹਵਾ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੋ ਜਾਂਦਾ ਜੀ, ਜਿਸ ਕਾਰਨ ਮਿੱਟੀ ਬਹੁਤ ਉੱਡਦੀ ਹੈ ਜੀ ਅਤੇ ਦੂਰ ਹੀ ਰਹਿਣਾ ਪੈਂਦਾ ਥੋੜ੍ਹਾ ਜਿਹਾ ਇਸ ਤੋਂ।
ਕਰਤੇ ਕਰਤੇ ਓਏ
ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨਾਂ ਵੀਰਾਂ ਨੇ ਕਿਸ ਤਰ੍ਹਾਂ ਸਪਰੇਅ ਕਰਾਈ ਹੈ।
ਬਾਈ, ਪਰੇ ਨੂੰ ਕਰ ਲਾ।
ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ।
ਕਿਆ ਵੀ ਬਾਈ ਹਾਲਤ ਹੈ ਭੈਣ ਮੰਮੀ ਭਰ ਤੇਰੇ ਦਾ।
ਵੀਡੀਓ 'ਚ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।